ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੈਪੀ ਸਾਥੀਓ ਮੈਂ ਹਰ ਪੀ ਕਰਤੂ ਹਰੀ ਸੋ ਸਾਥੀਓ ਕੁਛ ਦਿਨ ਪਹਿਲਾਂ ਮੈਂ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਸੀਗੀ ਜੋ ਸਾਡਾ ਭਰਾ ਕ੍ਰਿਸ਼ਨ ਲਾਲ ਚੌਧਰੀ ਆ ਉਹਨੂੰ ਆਪਣਾ ਪੱਖ ਰੱਖਿਆ ਸੀਗਾ ਮੈਂ ਤੇ ਉਹ ਵੀਡੀਓ ਮੇਰੇ ਸਾਥੀਆਂ ਨੇ ਬਹੁਤ ਜ਼ਿਆਦਾ ਵਾਇਰਲ ਕਰਤੀ ਜਿਨ੍ਹਾਂ ਦੀ ਜਮੀਰਾਂ ਜਾਗਦੀਆਂ ਨੇ ਦੇਖਦੇ ਹੋਏ ਵੀ ਕੀ ਸੱਚ ਆ ਤੇ ਕੀ ਝੂਠ ਆ ਸੋ ਉਹਦੇ ਵਿੱਚ ਮੈਂ ਪੱਖ ਰੱਖਿਆ ਸੀ ਕ੍ਰਿਸ਼ਨ ਲਾਲ ਚੌਧਰੀ ਨੇ ਮੇਰੀ ਵੀਡੀਓ ਦੇਖ ਕੇ ਤਾਂ ਮੇਰੇ ਵੀਡੀਓ ਦਾ ਜਵਾਬ ਦਿੱਤਾ ਤਾਂ ਜਵਾਬ ਮੰਗਿਆ ਮੈਥੋਂ ਸੋ ਸਾਥਿਓ ਉਹ ਵੀਡੀਓ ਦੇ ਵਿੱਚ ਕ੍ਰਿਸ਼ਨ ਲਾਲ ਚੌਧਰੀ ਨੇ ਫਹਿਲ ਦੇ ਆਧਾਰ ਤੇ ਜੋ ਉਹਨੇ ਲਿਖਿਆ ਸੀ ਟਾਈਟਲ ਉੱਤੇ ਆਪਣੀ ਵੀਡੀਓ ਦੇ ਉੱਤੇ ਲਿਖਿਆ ਵੀ ਇੱਕ ਮੇਰੀ ਭੈਣ ਸਤਕਾਰਯੋਗ ਭੈਣ ਉੱਤੇ ਦੂਸਰੇ ਪਾਸੇ ਇਹ ਕਿਹਾ ਵੀ ਸਿਆਣੇ ਕਹਿੰਦੇ ਨੇ ਜਨਾਨੀ ਨਾਲ ਟੱਕਰਾ ਮਾਰਨ ਨਾਲੋਂ ਕੰਧ 'ਚ ਟੱਕਰਾ ਮਾਰ ਲਓ ਤੇ ਦੂਸਰੀ ਗੱਲ ਇਹ ਕਹੀ ਸੀ ਵੀ ਕਦੇ ਭੈਣ ਨਰੇਗਾ ਚ ਵੀ ਗਈਆਂ ਤੋਂ ਸੋ ਤੀਸਰੀ ਗੱਲ ਇਹ ਕਹੀ ਸੀ ਵੀ ਚਾਚੇ ਦਾ ਮਤਲਬ ਕੀ ਆ ਤੇ ਚੌਥੀ ਗੱਲ ਇਹ ਕਹੀ ਸੀਗੀ ਵੀ ਐਸੀ ਐਕਟ ਦੇ ਉੱਤੇ ਵੀ ਮੈਨੇ ਪਰਚਾ ਦਰਜ ਕਰਾਇਆ ਸੀ ਉਹ ਜੱਟਾਂ ਨੇ ਜ਼ਮਾਨਤ ਕਰਾਇਆ ਤੇ ਵੀ ਮੈਨੇ ਬਹੁਤ ਜ਼ਿਆਦਾ ਕੰਮ ਕੀਤੇ ਹੋਏ ਨੇ ਲੋਕਾਂ ਦੇ ਸੋ ਸਾਥੀਓ ਮੈਂ ਕ੍ਰਿਸ਼ਨ ਲਾਲ ਚੌਧਰੀ ਮੇਰੇ ਭਰਾ ਦਾ ਜਵਾਬ ਦੇਣ ਲੱਗੀਆਂ ਗੱਲਾਂ ਦਾ ਵੈਸੇ ਤਾਂ ਜਿਹੜੀ ਉਹ ਨਰੇਗਾ ਦੇ ਮੁੱਦੇ ਤੇ ਗੱਲਬਾਤ ਕਰਦਾ ਵੀ ਕਦੇ ਗਈ ਵੀ ਆ ਉਹ ਗੱਲ ਦਾ ਮੈਂ ਜਵਾਬ ਨਹੀਂ ਦੂੰਗੀ ਜਿਹੜੀਆਂ ਗੱਲਾਂ ਦਾ ਜਵਾਬ ਦੇਣ ਵਾਲਾ ਉਹ ਗੱਲਾਂ ਦਾ ਜਵਾਬ ਦਵੂੰਗੀ ਕਿਉਂਕਿ ਕ੍ਰਿਸ਼ਨ ਲਾਲ ਚੋਧਰੀ ਮੇਰੇ ਲੈਵਲ ਦਾ ਨਹੀਂ ਹੈਗਾ ਵੀ ਮੈਂ ਉਹਨੂੰ ਇਹ ਗੱਲ ਦਾ ਜਵਾਬ ਦਵਾ ਮੈਂ ਆਪਣੇ ਸਮਾਜ ਲਈ ਕੀ ਕਰਦੀਆਂ ਕੀ ਨਹੀਂ ਕਰਦੀਓ ਮੇਰੇ ਸਮਾਜ ਨੂੰ ਪਤਾ ਜਾਂ ਫਿਰ ਮੇਰੀ ਫੇਸਬੁੱਕ ਨੂੰ ਪਤਾ ਉਹ ਮੇਰੀ ਫੇਸਬੁੱਕ ਤੇ ਸਾਰਾ ਮੇਰਾ ਪਾਇਆ ਹੁੰਦਾ ਵਰਕ ਜਿਹੜਾ ਮੈਂ ਕੀਤਾ ਹੁੰਦਾ ਸੋ ਉਹਦਾ ਮੈਂ ਜਵਾਬ ਨਹੀਂ ਦਵਾਂਗੀ ਨਾ ਮੈਂ ਕਹੂੰਗੀ ਵੀ ਮੈਂ ਆਪਦੇ ਸਮਾਜ ਲਈ ਆਹ ਕਰਦੀਆਂ ਮੈਂ ਆਹ ਕਰਦੀਆਂ ਮੈਂ ਕਿਸੇ ਤੇ ਆਸਾਨ ਨਹੀਂ ਕਰਦੀ ਮੈਨੂੰ ਲੱਗਦਾ ਵੀ ਮੇਰੀ ਜਮੀਰ ਜਾਗਦੀ ਆ ਮੈਨੂੰ ਲੱਗਦਾ ਵੀ ਮੇਰੇ ਸਮਾਜ ਲਈ ਕਰਨਾ ਚਾਹੀਦਾ ਇਹ ਤਾਂ ਫਿਰ ਮੈਂ ਕਰਦੀ ਆ ਸੋ ਮੈਂ ਇਹ ਗੱਲਾਂ ਦਾ ਨਹੀਂ ਜਵਾਬ ਦਵਾਂਗੀ ਮੈਂ ਉਹ ਗੱਲਾਂ ਦਾ ਜਵਾਬ ਦਵਾਂਗੀ ਇੱਕ ਤਾਂ ਇੱਥੇ ਆ ਜੇ ਕ੍ਰਿਸ਼ਨ ਲਾਲ ਚੌਧਰੀ ਪਹਿਲੀ ਗੱਲ ਤਾਂ ਚਾਚੇ ਵਾਲੀ ਉਹਦੀ ਚਾਚੀ ਵਾਲੀ ਗੱਲ ਦਾ ਜਵਾਬ ਦਿੰਦੀ ਆ ਭਰਾਵਾ ਚਾਚੇ ਦਾ ਅਰਥ ਪੁੱਛਿਆ ਤੇਨੇ ਮੀਨੇ ਪੁੱਛਿਆ ਵੀ ਚਾਚਾ ਹੁੰਦਾ ਕੌਣਾ ਚਾਚੇ ਉਹ ਹੁੰਦੇ ਨੇ ਜਦੋਂ ਸਾਡੀਆਂ ਧੀਆ ਭੈਣਾ ਸਾਡੇ ਵੀਰ ਸਾਡਾ ਸਮਾਜ ਜੀਰੀ ਝੋਨਾ ਲਾਉਣ ਵਾਸਤੇ ਜਾਂਦੇ ਨੇ ਉਥੇ ਮਤਾ ਪਾਇਆ ਜਾਂਦਾ ਜਦੋਂ ਗੁਰਦੁਆਰਿਆਂ ਦੇ ਵਿੱਚੋਂ ਭਾਂਡਿਆਂ ਦੀ ਵੇਲ ਨੂੰ ਲੈ ਕੇ ਲੈਣ ਵਾਸਤੇ ਜਾਂਦੇ ਨੇ ਉਥੇ ਮਤਾ ਪਾਇਆ ਜਾਂਦਾ ਉਹਨਾਂ ਨੂੰ ਚਾਚੇ ਕਹਿੰਦੇ ਨੇ ਜਦੋਂ ਕੋਈ ਸਾਡਾ ਸਮਾਜ ਦੇ ਵਿੱਚੋਂ ਸਾਡਾ ਮਜ਼ਦੂਰ ਵੱਡੇ ਟੁਕਿਆ ਜਾਂਦਾ ਉਥੇ ਚਾਚੀ ਵੱਡੇ ਟੁਕਦੇ ਨੇ ਸੋ ਇਹਨਾਂ ਨੂੰ ਕਿਹਾ ਜਾਂਦਾ ਚਾਚੇ ਜਿੱਥੇ ਕਿਤੇ ਕੋਈ ਧੀ ਨਾਲ ਅਖਤਿਆachar ਜ਼ੁਲਮ ਹੁੰਦਾ ਉਹ ਚਾਚੀ ਕਰਦੇ ਨੇ ਸਾਡੇ ਕਰਾਉਂਦੇ ਨੇ ਉਥੇ ਕੁਛ ਕੁ ਹੈਗੇ ਨੇ ਜਿਹੜੇ ਕੜਮ ਚੌਧਰੀ ਚਾਚੇ ਦਾ ਮਤਲਬ ਇਹ ਨਹੀਂ ਹੈਗਾ ਤੂੰ ਪੜਕਾਉਣ ਦੀਆਂ ਗੱਲਾਂ ਕਰਦਾ ਵੀ ਮੈਂ ਸਾਰੇ ਸਮਾਜ ਨੂੰ ਕਹਿੰਨੇ ਆ ਮੈਂ ਕੜਮ ਚੌਧਰੀਆਂ ਨੂੰ ਕਹਿਨੀ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਕੜਮ ਚੌਧਰੀ ਹੈਗੇ ਨੇ ਉਹ ਮੇਰਾ ਸਮਾਜ ਜਾਣਦਾ ਪੜਕਾਉਣ ਦੀਆਂ ਗੱਲਾਂ ਤੂੰ ਕਰ ਰਿਆ ਤੂੰ ਕਿਵੇਂ ਕਰ ਰਿਆ ਪੜਕਾਉਣ ਦੀਆਂ ਗੱਲਾਂ ਇਹ ਕਿਵੇਂ ੜਕੀ ਗੱਲ ਇਹ ਵੀ ਸੁਣ ਲੈ ਮੇਰੀ ਗੱਲ ਧਿਆਨ ਨਾਲ ਇਹ ਜੇ ਹੁਣ ਡਾਕਟਰ ਗੁਰਿੰਦਰ ਸਿੰਘ ਨੇ ਇੱਕ ਕਮੈਂਟ ਕਰ ਦਿੱਤਾ ਸੀਗਾ ਪੀਪੀ ਸੁਖਵਿੰਦਰ ਸਿੰਘ ਦੀ ਧੀ ਨੂੰ ਉਹ ਉਹਦੀ ਧੀ ਨਹੀਂ ਉਹ ਸਾਡੀ ਧੀ ਆ ਮੇਰੀ ਧੀ ਆ ਮੇਰੇ ਵੀ ਦੋ ਧੀਆਂ ਨੇ ਠੀਕ ਹੈ ਨਾ ਉਹ ਗੱਲਬਾਤ ਨੂੰ ਰੱਖਦੇ ਹੋਏ ਤੂੰ ਵਿੱਚ ਬਚਾ ਲੈ ਹੈਗਾ ਸੀ ਤੇਰੀ ਸਾਝ ਹੈਗੀ ਸੀ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨਾਲ ਵੀ ਤੇ ਪੀਪੀ ਸੁਖਵਿੰਦਰ ਸਿੰਘ ਨਾਲ ਤੂੰ ਦੋਨਾਂ ਦਾ ਸੁਣਦੇ ਹੋਏ ਪੱਖ ਸਮਝੋਤਾ ਕਰਾਉਂਦਾ ਤੂੰ ਬੈਠ ਕੇ ਵਿੱਚ ਬਚਾ ਲੈ ਉਹਨਾਂ ਦੀ ਸੈਟੀਸਫਾਈ ਕਰਾਉਂਦਾ ਫੇਰ ਤਾਂ ਤੈਨੂੰ ਸਮਝਦੇ ਵੀ ਹਾਂ ਸਿਆਣਾ ਪਹਿਲੀ ਵਾਰ ਚ ਚਲੋ ਗਲਤੀ ਕੀਤੀ ਆਪਾਂ ਪਹਿਲੀ ਵਾਰ ਦੇ ਵਿੱਚ ਅੰਦਰੋਂ ਅੰਦਰੀ ਨਿਮੇੜਤੀ ਜੇ ਦੂਸਰੀ ਵਾਰ ਉਹ ਗਲਤੀ ਕਰਦਾ ਫੇਰ ਚਾਨਣ ਪਾਉਂਦਾ ਵੀ ਭਾਈ ਇਸ ਤਰ੍ਹਾਂ ਕਰਕੇ ਆਹ ਗੱਲ ਵਾਸੀ ਵੀ ਪਹਿਲੀ ਵਾਰ ਫਿਰ ਤੈਨੂੰ ਲੋਕ ਕਹਿੰਦੇ ਵੀ ਹਾਂ ਬੜਾ ਹੀ ਸੁਲਝਾ ਹੋਇਆ ਹੈਗਾ ਵੀ ਇਹਨੇ ਬਹੁਤ ਜ਼ਿਆਦੇ ਸਿਆਣੀ ਗੱਲ ਕੀਤੀ ਸੀ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਇੱਥੇ ਗਲਟ ਆ ਮੈਂ ਸਹੀ ਹੁਣ ਵੀ ਨਹੀਂ ਕਹੂੰਗੀ ਮੈਂ ਨਹੀਂ ਕਹਦੀ ਵੀ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਸਹੀ ਆ ਗਲਟ ਆ ਪਰ ਇੱਥੇ ਤੈਨੇ ਸਿਆਣਕ ਪਹਿਲੀ ਵਾਰ ਚ ਦਿਖਾਉਣੀ ਸੀ ਬੁਵਾਦਾਂ ਦੇ ਵਿੱਚ ਇਹ ਮਸਲਾ ਤੈ ਲਿਆਂਦਾ ਸਾਡੇ ਵਰਗੇ ਬੁਵਾਦ ਨਹੀਂ ਖੜਾ ਕਰਦੇ ਸਾਡੇ ਵਰਗੇ ਵਿਤਕਰਾ ਨਹੀਂ ਪਾਉਂਦੇ ਹੈਗੇ 9 ਮਾਸ ਦਾ ਰਿਸ਼ਤਾ ਤੈ ਤੋੜਿਆ ਤੂੰ ਇੱਥੇ ਦੋਨੇ ਤਰ੍ਹਾਂ ਦੇ ਵਿੱਚ ਕਰੋਂਦਾ ਇੱਥੇ ਤੂੰ ਕਹਿਣਾ ਵੀ ਸਿਆਣੇ ਕਹਿੰਦੇ ਸੀਗੇ ਸਿਆਣੇ ਕਹਿੰਦੇ ਸੀਗੇ ਵੀ ਕੰਦ ਇੱਕ ਜਨਾਨੀ ਨਾਲ ਗੱਲ ਕਰਨ ਨਾਲੋਂ ਕੰਦ ਚ ਟੱਕਰਾ ਮਾਰ ਲਓ ਭਰਾਵਾ ਪਹਿਲਾਂ ਮੈਨੂੰ ਇਹ ਦੱਸ ਦੇ ਕੰਦ ਦਾ ਮਤਲਬ ਕੀ ਆ ਮੈਨੂੰ ਤਾਂ ਪਤਾ ਨਹੀਂ ਤੁਹਾਡੇ ਇਧਰ ਏਰੀਏ ਦੇ ਵਿੱਚ ਤੁਹਾਡੀਆਂ ਮਾਮਾ ਤੇਰੇ ਵਰਗੇ ਤੇਰੇ ਵਰਗਿਆਂ ਨੂੰ ਜਨਮ ਦਿੰਦੀਆਂ ਨੇ ਕੀ ਉਹਨਾਂ ਨੂੰ ਕੰਦਾ ਕਿਹਾ ਜਾਂਦਾ ਥੋਡੇ ਘਰ ਦੇ ਵਿੱਚ ਥੋਡੇ ਮਕਾਨ ਦੇ ਵਿੱਚ ਕਿੰਨੀਆਂ ਕੰਧਾਂ ਨੇ ਇਹ ਵੀ ਦੱਸ ਦੇ ਮੈਨੂੰ ਨਹੀਂ ਇਹ ਪਤਾ ਸੀਗਾ ਵੀ ਥੋਡੇ ਏਰੀਏ ਦੇ ਵਿੱਚ ਕਿ ਸਾਡੇ ਤਾਂ ਇਧਰ ਏਰੀਏ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚ ਧੀਆ ਪੈਣਾ ਨੂੰ ਧੀਆ ਪੈਣਾ ਹੀ ਕਿਹਾ ਜਾਂਦਾ ਮੈਨੂੰ ਤੇ ਇਥੋਂ ਇਹ ਗੱਲ ਸੁਣਨ ਨੂੰ ਮਿਲੀ ਆ ਤੂੰ ਇਹ ਦੱਸ ਦੇ ਵੀ ਜਿਹੜਾ ਮਤਲਬ ਕੀ ਤੈਨੂੰ ਜਿਹਨੇ ਜਨਮ ਦਿੱਤਾ ਤੂੰ ਕੀ ਉਹ ਕੰਧਾ ਜੇ ਉਹ ਕੰਧਾ ਤਾਹੂ ਅਬਦੇ ਆਪ ਨੂੰ ਦੁੱਖ ਨਹੀਂ ਦੇ ਰਹੀ ਹੈਗੀ ਉਹ ਤੈਨੂੰ ਸ਼ੌਂ ਕਰਨ ਦੀ ਮਾਰੀ ਉਹ ਧੁੱਪ ਦੇ ਕੋਲੇ ਆ ਕੇ ਖੜ ਜਾਂਦੀ ਆ ਕੰਦ ਬਣ ਕੇ ਵੀ ਮੇਰੇ ਪੁੱਤ ਨੂੰ ਸ਼ੌਂ ਆਵੇ ਸੋ ਮੈਨੂੰ ਕੰਦ ਦਾ ਜਿਹੜਾ ਹੈਗਾ ਇਹ ਮਤਲਬ ਕੀ ਆ ਭਰਾ ਇਹ ਜਵਾਬ ਜ਼ਰੂਰ ਦੇ ਲਈ ਤੇ ਜਿਹੜੀ ਹੋਰ ਗੱਲਬਾਤ ਕੀਤੀ ਸੀ ਤੈਨੇ ਐਸੀ ਐਕਟ ਦੀ ਵੀ ਸਾਡੇ ਸਮਾਜ ਨੂੰ ਜਾਤੀ ਤੌਰ ਤੇ ਗਾਲਾਂ ਕੱਢੀਆਂ ਗਈਆਂ ਵੀ ਮੈਂ ਐਸੀ ਐਕਟ ਲਵਾਇਆ ਮੈਂ ਆਹ ਕੀਤਾ ਮੈਂ ਬਾਤ ਕੀਤਾ ਪਰਾਵਾ ਮੈਨੂੰ ਹੋਰ ਦਾ ਤਾਂ ਨਹੀਂ ਪਤਾ ਪਰ ਬੁੱਟਾ ਸਿੰਘ ਗੁਜਰਾ ਕਤਲकांड ਹੋਇਆ ਸੀ ਜਿਹੜਾ ਮੈਂ ਖੁਦ ਜਾ ਕੇ ਸਿਵਿਆਂ ਦੇ ਵਿੱਚੋਂ ਲਾਸ਼ ਉਹ ਮੁੰਡੇ ਦੀ ਚੱਕ ਕੇ ਲਿਆਈ ਸੀ ਮਾਪਾਪਾ ਉਹ ਹੈ ਨਹੀਂ ਸੀਗੇ ਉਹਦੇ ਮੈਂ ਖੁਦ ਥਾਣਾ ਸ਼ਾਜ਼ਲੀ ਦੇ ਅੱਗੇ ਲਾਸ਼ ਧਰ ਕੇ ਉਹਨਾਂ ਨੂੰ ਇਨਸਾਫ ਦੀ ਮੰਗ ਕੀਤੀ ਸੀ ਪੈਟਸਿਆਪਾ ਸਰਕਾਰ ਦਾ ਕੀਤਾ ਸੀ ਤੇ ਪ੍ਰਸ਼ਾਸਨ ਦਾ ਕੀਤਾ ਸੀ ਉੱਥੇ ਡੀਡੀਆਰ ਦੀ ਕਾਪੀ ਲੈ ਕੇ ਉੱਥੇ ਬੰਦੇ ਅਰੇਸਟ ਕਰਵਾਏ ਸੀ ਸਾਡੀ ਜਥੇਬੰਦੀ ਨੇ ਸਾਡੇ ਜਿਹੜੇ ਸਾਥੀ ਨੇ ਉਹਨਾਂ ਨੇ ਰਲ ਕੇ ਅਰੈਸਟ ਕਰਵਾਏ ਸੀਗੇ ਪਰ ਉਹਨਾਂ ਦੀ ਜਵਾਨਤਨੀ ਹੋਈ ਹੈਗੀ ਪਤਾ ਨਹੀਂ ਜਵਾਨਤ ਥੋਡੇ ਕਹਿਣ ਦੇ ਭਾਵਨਾ ਵਾਲਾ ਜਿਹੜਾ ਤੁਸੀਂ ਮੁੱਦਾ ਦੱਸ ਰਹੇ ਹੋ ਜਵਾਨਤ ਹੋ ਕਿਵੇਂ ਗਈ ਕੀ ਭਰਾਵਾ ਉਹਨਾਂ ਨੇ ਮਤਲਬ ਕਿ ਉਹਨਾਂ ਦੇ ਵਿੱਚ ਪਿਆਰ ਪੈ ਗਿਆ ਸੀ ਕਿ 9 ਮਾਸ ਦਾ ਰਿਸ਼ਤਾ ਬਣ ਗਿਆ ਸੀ ਇਹ ਮੈਨੂੰ ਨਹੀਂ ਪਤਾ ਹੈਗਾ ਹੈਗੀਆ ਕਿਤੇ ਕਮੀ ਪੇਸ਼ੀ ਲੱਗ ਰਹੀ ਆ ਪਰ ਤੂੰ ਜ਼ਰੂਰ ਇਹ ਗੱਲ ਦੱਸੀ ਵੀ ਕਿਵੇਂ ਬਣਿਆ ਐਸੀ ਐਕਟ ਦਾ ਪਰਚਾ ਤਾਂ ਜਿਹੜਾ ਜਿੱਥੇ ਲੱਗ ਗਿਆ ਉੱਥੇ ਜਵੰਤ ਤਾਂ ਹੁੰਦੀ ਨਹੀਂ ਹੈਗੀ ਪਰ ਜਿਹੜੀਆਂ ਗੱਲਾਂ ਵਾ ਤਾਂ ਤੂੰ ਰੱਖ ਗਿਆ ਭਰਾਵਾ ਸੂਝਵਾਨ ਤੇ ਸੁਲਝਾ ਹੈਗਾ ਪਰ ਮੈਨੂੰ ਨਹੀਂ ਲੱਗਦਾ ਹੈਗਾ ਸਾਡੇ ਸਮਾਜ ਦੇ ਵਿੱਚ ਸਾਡੀਆਂ ਧੀਆਂ ਦੇ ਵਿੱਚ ਕੋਈ ਪੱਖ ਰੱਖਣ ਵਾਲਾ ਜਾਂ ਕੋਈ ਸਪੋਰਟ ਕਰਨ ਵਾਲਾ ਜੇ ਕੋਈ ਸਾਡੀ ਸਮਾਜ ਦੀ ਧੀ ਬੋਲਣ ਲੱਗਦੀ ਆ ਜਾਂ ਫਿਰ ਕੋਈ ਆਪਦਾ ਪੱਖ ਰੱਖਣ ਲੱਗਦੀ ਆ ਸਾਡੇ ਸਮਾਜ ਦੇ ਲੋਕ ਲੱਤਾਂ ਖਿੱਚਣ ਲੱਗ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਤੂੰ ਆ ਰਿਹਾ ਹੈਂ ਸਾਫੋ ਚਿਹਰਾ ਦੇਖ ਰਿਹਾ ਵੀ ਹਾਂ ਤੈਨੇ ਡਾਕਟਰ ਗੁਰਿੰਦਰ ਸਿੰਘ ਰਗਰੇਟੇ ਨਾਲ ਕੀ ਗਦਾਰੀ ਕੀਤੀ ਆ ਤੇਰਾ ਚਿਹਰਾ ਦੱਸ ਰਿਹਾ ਸਿਆਣੀ ਇਹ ਵੀ ਗੱਲ ਕਹਿੰਦੇ ਸੀਗੇ ਭਰਾਵਾ ਵੀ ਜਿੱਥੇ ਨੂਨ ਪਾਣੀ ਖਾ ਲਈਏ ਤਾਂ ਉੱਥੇ ਹਰਾਮ ਨਹੀਂ ਕਰੀਦਾ ਹੁੰਦਾ ਸਿਆਣੇ ਬਹੁਤ ਖੁਸ਼ਹਿ ਕੇ ਗਏ ਨੇ ਜਿਨ੍ਹਾਂ ਦੇ ਉੱਤੇ ਗੱਲਾਂ ਦੇ ਅਮਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਮੈਂ ਨਹੀਂ ਕਹਿੰਦੀ ਮੈਂ ਸੂਝਵਾਨ ਆ ਸਿਆਣੀਆਂ ਕੁਝ ਕੁ ਗੱਲਾਂ ਸਿੱਖਣ ਨੂੰ ਮਿਲੀ ਆ ਭਰਾਵਾ ਤੇਰੀ ਗੱਲਬਾਤ ਤੋਂ ਤੇ ਮੈਨੂੰ ਬਸ ਆਹੀ ਗੱਲ ਦਾ ਜਵਾਬ ਚਾਹੀਦਾ ਤੈਨੂੰ ਤੇਰੇ ਚਾਚਿਆਂ ਦਾ ਜਵਾਬ ਮਿਲ ਗਿਆ ਤੋ ਮੈਨੂੰ ਮੇਰਾ ਜਵਾਬ ਜ਼ਰੂਰ ਚਾਹੀਦਾ ਵੀ ਕੰਦ ਥੋੜੇ ਏਰੀਏ ਦੇ ਵਿੱਚ ਕੰਦ ਕੀ ਨੂੰ ਕਹਿੰਦੇ ਨੇ ਕਿਉਂ ਕਹਿੰਦੇ ਨੇ ਕੀ ਆ ਕੰਦ ਦਾ ਮਤਲਬ ਮੈਨੂੰ ਭਰਾਵਾ ਜਵਾਬ ਜ਼ਰੂਰ ਦੇਈ ਨਹੀਂ ਸਾਡੀ ਟੀਮ ਜਿਹੜੇ ਮੇਰੇ ਨਾਲ ਦੇ ਸਾਥੀ ਨੇ ਰੋਟੀ ਪਾਣੀ ਚਾਹ ਪਾਣੀ ਤਿਆਰ ਰੱਖੀ ਤੇਰੇ ਘਰੇ ਆਵਾਂਗੇ ਜਿੰਨੀਆਂ ਤੇਰੇ ਘਰੇ ਕੰਦਾ ਹੋਣਗੀਆਂ ਉਹਨਾਂ ਦੇ ਵਿੱਚ ਬੈਠ ਕੇ ਗੱਲਬਾਤ ਆਪਾਂ ਕਰਾਂਗੇ ਵੀ ਕੰਧ ਦਾ ਮਤਲਬ ਕੀ ਆ ਤੇ ਮੈਨੂੰ ਸਮਝਾਈਂ ਜਰੂਰ ਜੇ ਲਾਈਵ ਹੋ ਕੇ ਨਹੀਂ ਜਵਾਬ ਦੇਣਾ ਕੋਈ ਗੱਲ ਨਹੀਂ ਤਾਂ ਅਸੀਂ ਘਰੇ ਆ ਜਾਾਂਗੇ ਆਪਾਂ ਘਰੇ ਬੈਠ ਕੇ ਗੱਲਬਾਤ ਕਰਾਂਗੇ ਵੀ ਭਰਾਵਾ ਕੰਧ ਦਾ ਮਤਲਬ ਹੈ ਕੀ ਆ ਸੋ ਇਸ ਕਰਕੇ ਮੇਰੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਮੇਰਾ ਪਰਿਵਾਰ ਮੇਰੇ ਸਾਥੀਆਂ ਨੂੰ ਵੀ ਮੈਂ ਪੁੱਛਣਾ ਚਾਹੁੰਦੀ ਆ ਵੀ ਭਰਾਵਾ ਮੈਨੂੰ ਕੰਧ ਦਾ ਮਤਲਬ ਦੱਸ ਦਿਓ ਮੈਨੂੰ ਨਹੀਂ ਸਮਝ ਆਈ ਹੈ ਕਿ ਕੰਧ ਦਾ ਮਤਲਬ ਕੀ ਆ ਸੋ ਜਮੀਰਾਂ ਨੂੰ ਜਾਗਦਿਆ ਰੱਖਿਆ ਕਰੋ ਮਾਰਿਆ ਨਾ ਕਰੋ ਗੱਦਾਰੀ ਨਾ ਕਰਿਆ ਕਰੋ ਆਪਣੇ ਸਮਾਜ ਨਾਲ ਸੋ ਇਹ ਗੱਲ ਆ ਜਾਂਦੀ ਆ ਜਿਵੇਂ ਕੀ ਕਹਦੇ ਗਰੀਬ ਦੀ ਤਾਂ ਭਾਬੀ ਟਾਕੜੇ ਦੀ ਭੈਣ ਉਹ ਗੱਲ ਆ ਜਾਂਦੀ ਆ ਪਰ ਸਿਆਣੇ ਇਹ ਵੀ ਗੱਲ ਕਹਿੰਦੇ ਨਹੀਂ ਵੀ ਆਪਦਾ ਮਾਰੂਖ ਸ਼ਾਮੇ ਛੱਟੂ ਤਾਂ ਤਾਂ ਸਾਰੇ ਕੋਸ਼ਿਸ਼ ਸਿਸਟਮ ਹੀ ਉਲਟ ਕਰਕੇ ਰੱਖ ਦਿੱਤਾ ਕੁਝ ਵੀ ਨਹੀਂ ਮੈਂ ਕਹਿੰਨੀ ਪਪਿੰਦ ਪੀਪੀ ਸੁਖਿੰਦਰ ਸਿੰਘ ਦੀ ਧੀ ਨੂੰ ਮਾੜਾ ਚੰਗਾ ਬੋਲਿਆ ਸੀ ਗਲਤ ਗੱਲ ਆ ਕਿਉਂ ਬੋਲਿਆ ਕਾਚਾ ਹੋ ਗਿਆ ਹੋਣਾ ਚਾਹੀਦਾ ਸੀ ਕਾਰਵਾਈ ਹੋਣੀ ਚਾਹੀਦੀ ਸੀ ਪਰ ਜਿਹੜੀਆਂ ਸਾਡੇ ਸਮਾਜ ਦੀਆਂ ਇੰਨੀਆਂ ਧੀਆ ਪੈਣਾ ਬੈਠੀਆਂ ਨੇ ਮੇਰੇ ਕੋਲੇ ਵੀ ਲਿਸਟ ਹੈਗੀ ਆ ਮੈਨੂੰ ਵੀ ਬਹੁਤ ਜ਼ਿਆਦਾ ਕਮੈਂਟ ਗਲਤ ਆਉਂਦੇ ਨੇ ਤੇ ਰਾਜਕਾਲ ਜਿਹੜੇ ਅੰਕਲ ਜੀ ਨੇ ਸਾਡੇ ਬਾਹਰੋਂ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਗਲਤ ਗਲਤ ਕਮੈਂਟ ਆਏ ਨੇ ਤੇ ਹੋਰ ਵੀ ਸਾਡੇ ਸਮਾਜ ਦੇ ਕਿੰਨੇ ਮੈਂ ਮੇਰੇ ਕੋਲ ਸਕਰੀਨ ਸ਼ਾਟ ਪਏ ਨੇ ਭਰਾਵਾ ਤੇਰੀ ਮਤਲਬ ਕਿ ਪ੍ਰਸ਼ਾਸਨ ਤੇ ਮੁਲਾਜ਼ਮਾਂ ਦੇ ਵਿੱਚੋਂ ਵੱਡੇ ਵੱਡੇ ਮੁਲਾਜ਼ਮਾਂ ਦੇ ਵਿੱਚ ਬੈਠਣੀ ਉੱਠਣੀ ਆ ਬਹੁਤ ਜ਼ਿਆਦਾ ਚੱਲਦੀ ਆ ਮੈਂ ਬੇਨਤੀ ਕਰੂੰਗੀ ਭਰਾ ਮੇਰੀ ਮਦਦ ਜ਼ਰੂਰ ਕਰੀ ਸਾਡੀ ਗਰੀਬਾਂ ਦੀ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਇੱਕ ਧੀ ਤਾਂ ਇੱਕ ਧੀ ਹੋਗੀ ਸਮਾਜ ਦੀ ਜਿਹੜੀਆਂ ਹੋਰ ਸਮਾਜ ਦੀਆਂ ਧੀਆਂ ਨੇ ਗਰੀਬੀਆਂ ਨੇ ਵਿਚਾਰੀਆਂ ਠੱਕੇ ਖਾਂਦੀਆਂ ਫਿਰਦੀਆਂ ਨੇ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਕੜਮ ਚੌਧਰੀ ਆ ਕੇ ਬੈਠ ਕੇ ਤਾੜੀਆਂ ਮਾਰਦੇ ਨੇ ਹੱਸਦੇ ਨੇ ਵੀ ਕੀ ਕਰ ਲਿਆ ਸਾਡਾ ਭਰਾਵਾ ਮੜਾ ਜਾ ਜ਼ਮੀਰ ਨੂੰ ਜਗਾ ਮੜ ਜਾ ਸੋਚ ਇਸ ਗੱਲ ਤੇ ਮੈਂ ਬੇਨਤੀ ਕਰੂੰਗੀ ਵੀ ਸਾਡੀ ਮਦਦ ਕਰ ਸਾਡੀ ਮਦਦ ਕਰ ਮੇਰੇ ਫੇਸਬੁੱਕ ਤੇ ਨੰਬਰ ਆ ਪਲੀਜ਼ ਮਦਦ ਕਰ ਮੈਂ ਤੁਹਾਨੂੰ ਸਾਰੇ ਮਤਲਬ ਕਿ ਕਾਪੀਆਂ ਦਊਂਗੀ ਟੜਾ ਕੇ ਜਿਨ੍ਹਾਂ ਜਿਨ੍ਹਾਂ ਦੇ ਧੀਆਂ ਤੇ ਗਲਤ ਕਮੈਂਟ ਆਏ ਨੇ ਇਹਨੇ ਗੰਦੇ ਗੰਦੇ ਕਮੈਂਟ ਪੜ ਵੀ ਨਹੀਂ ਸਕਦਾ ਭਰਾਵਾ ਮੈਂ ਮਦਦ ਲਈ ਕਰਿਸ਼ਨ ਚੌਧਰੀ ਨੂੰ ਬੇਨਤੀ ਕਰਦੀ ਆ ਵੀ ਮਦਦ ਕੀਤੀ ਜਾ ਦੇ ਸਾਡੀ ਸੋ ਜਮੀਰਾ ਨੂੰ ਜਾਗਦੀ ਆ ਰੱਖਿਆ ਕਰੋ ਇਨਕਲਾਬ ਜਿੰਦਾਬਾ ਜੈ ਹਿੰਮ ਜੈ ਪਰ